ਰੇਂਜ ਲੈਵਲ ਦੀ ਮੀਟਿੰਗ ਸਾਰੇ ਅਫਸਰਾਂ ਨਾਲ ਕੀਤੀ ਸੀਗੀ ਤੇ ਇਹ ਅੱਜ ਮੇਰੀ ਤੀਜੀ ਮੀਟਿੰਗ ਸੀਗੀ 26 ਜਨਵਰੀ ਦੇ ਮੱਦੇਨਜ਼ਰ ਲਾਅ ਐਂਡ ਆਰਡਰ ਨੂੰ ਰਿਵਿਊ ਕਰਨ ਲਈ ਤੇ ਪ੍ਰੀਪੇਅਰਡਨੈਸ ਨੂੰ ਰਿਵਿਊ ਕਰਨ ਲਈ ਤੇ ਪਹਿਲੇ ਫਿਰੋਜ਼ਪੁਰ ਰੇਂਜ ਦੇ ਵਿੱਚ ਫਿਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ ਉਸ ਤੋਂ ਬਾਅਦ ਭਟਿੰਡਾ ਰੇਂਜ ਦੀ ਭਟਿੰਡਾ ਤੇ ਹੁਣ ਪਟਿਆਲਾ ਤੇ ਇੱਥੇ ਅੱਜ ਮੈਂ ਵੀ ਜਿਹੜੇ ਸੀਐਸਆਰ ਦੇ ਥਰੂ ਮੋਟਰਸਾਈਕਲ ਸਪੀਸੀਆਰ ਫਲੀਟ ਦੇ ਆਗੂਮੈਂਟ ਹੋਏ ਹਨ ਉਹਨਾਂ ਨੂੰ ਲਾਂਚ ਕੀਤਾ ਹੈ ਤੇ ਆਫੀਸਰਸ ਨਾਲ क्राइम ਤੇ ਲਾਅ ਐਂਡ ਆਰਡਰ ਬਾਰੇ ਡਿਸਕਸ਼ਨ ਕਰਕੇ ਆਪਣੀ ਪ੍ਰੇਪੇਅਰਡਨੈਸ ਜਿਹੜੀ ਹੈਗੀ ਨਾਈਟ ਪੁਲਿਸਿੰਗ ਸਾਡੀ ਡਿਸਕਸ ਹੋਈ ਹੈ क्राइम ਡਿਟੈਕਸ਼ਨ ਤੇ ਕੇਸ ਮੈਨੇਜਮੈਂਟ ਨੂੰ ਕਿਵੇਂ ਰਿਡਿਊਸ ਕਰਨਾ ਹੈ ਓਵਰਆਲ ਵੀ ਆਰ ਕਮਿਟਿਡ ਟੂ ਗਿਵ ਬੈਟਰ ਪੁਲਿਸਿੰਗ ਟੂ ਦੀ ਸਟੇਟ ਆਫ ਪੰਜਾਬ ਬਟ ਟੋਟਲ ਆ ਕੇ 22 ਬਾਈਕਸ ਨੇ ਵੀ ਬਾਈਕਸ ਜਿਹੜੇ ਹੈਗੇ ਉਹ ਡੈਡੀਕੇਟ ਕੀਤੇ ਗਏ ਪੀਸੀਆਰ ਨੂੰ ਸੋ ਕਰ ਰਹੇ ਜਿਨ੍ਹਾਂ ਨੂੰ ਡਿਸਕ ਦਿੱਤੀ ਹੈ ਜਿਹੜੇ ਜਿਨ੍ਹਾਂ ਨੇ ਸਾਡੇ ਚੰਗਾ ਚੰਗਾ ਕੰਮ ਕੀਤਾ ਇਨ ਵੇਰੀਅਸ ਫੀਲਡਸ ਆਫ ਪੁਲਿਸਿੰਗ ਤੇ ਉਹਨਾਂ ਨੂੰ ਰਿਵਾਰਡ ਕੀਤਾ ਗਿਆ ਹੈਗਾ ਕੁਝ ਆਫਿਸਰਸ ਨੂੰ ਪ੍ਰੋਮੋਟ ਵੀ ਕੀਤਾ ਗਿਆ ਸੀ ਅਬਾਊਟ 50 ਆਫਿਸਰਸ ਹੈਵ ਬੀਨ 기ਵਨ ਡੀਜੀਸ ਕਮੈਂਡੇਸ਼ਨ ਦਿਸ ਤੇ ਇਹ ਦੇਖੋ ਕੰਮ ਤੇ ਉੱਪਰ ਹੈਗਾ ਮੈਂ ਤੇ ਮੈਂ ਕਹਿੰਦਾ ਮੈਂ ਤਾਂ ਸਾਰੀ ਫੋਰਸ ਨੂੰ ਦੇਣ ਨੂੰ ਤਿਆਰ ਹੈ ਰਿਵਾਰਡਸ ਤੇ ਜਿਹੜਾ ਚੰਗਾ ਕੰਮ ਕਰੂਗਾ ਜੀ ਉਹਨੂੰ ਰਿਵਾਰਡ ਮਿਲੇਗਾ ਸੋ ਵੀ ਵਾਂਟ ਟੂ ਮੋਟੀਵੇਟ ਗੁੱਡ ਵਰਕ ਬੀਂਗ ਡਨ ਇਨ ਦਾ ਪੁਲਿਸ ਇਹ ਇਹ ਪੀਸੀਆਰ ਦੀ ਸ਼ਹਿਰ ਦੀ ਹੈ ਪਰ ਅਸੀਂ ਇਹਨੂੰ ਜਿਹੜਾ ਹੈਗਾ 스테जेस ਦੇ ਵਿੱਚ ਦੂਜੇ ਸ਼ਹਿਰਾਂ ਦੇ ਵਿੱਚ ਵੀ ਐਕਸਪੈਂਡ ਕਰਾਂਗੇ ਜੀ ਸਰ ਕੋਈ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਪ੍ਰੋਗਰਾਮ ਕੈਂਸਲ ਹੋ ਗਿਆ ਕੋਈ ਸੈਂਟਰ ਐਮਸੀ ਹੋ ਗਿਆ ਕੈਂਟਰ ਵੀ ਦੀ ਕੈਂਸਲ ਹੋ ਰਹੀ ਹੈ ਸਰ ਤਾਂ ਕੈਂਸਲ ਕੀਤਾ ਗਿਆ ਜਿਹੜਾ ਪ੍ਰੋਗਰਾਮ ਹੈ ਮੀਡੀਆ ਖਬਰਾਂ ਚੱਲ ਰਹੀਆਂ ਨੇ ਨਹੀਂ ਮੈਂ ਇਸ ਤੇ ਕਮੈਂਟ ਨਹੀਂ ਕਰਾਂਗਾ ਕਿਉਂਕਿ ਹਜੇ ਮੈਨੂੰ ਜਿਹੜਾ ਪਤਾ ਲੱਗਿਆ ਸੀ ਲੇਟੈਸਟ ਕਿ ਸੀਐਮ ਸਾਹਿਬ ਪਟਿਆਲੇ ਹੀ ਆ ਰਹੇ ਹਨ ਦੋ ਮਿੰਟ ਪਹਿਲਾਂ ਹੀ ਮਾਣੀ ਆ ਰਹੇ ਨੇ ਮੈਨੂੰ ਪਤਾ ਨਹੀਂ ਸਰ ਪਿਛੇ ਆ ਵੀ ਹੈ ਸਰ ਰੂਰਲ ਏਰੀਆ ਦੇ ਵਿੱਚ ਵੀ ਲੋਟ ਹੈ ਉੱਥੇ ਵੀ ਪ੍ਰੋਵਾਈਡ ਕੀਤੀ ਹੈ ਜੀ ਹਾਂ ਜਿਵੇਂ ਸਾਡੀ ਪਹਿਲੇ ਆਰ ਆਰ ਪੀ ਆਰ ਐਸ ਹੁੰਦੀ ਸੀ ਤੇ ਉਸ ਪੈਟਰਨ ਤੇ ਰੂਰਲ ਏਰੀਆ ਦੇ ਵਿੱਚ ਵੀ 112 ਦਾ ਰਿਸਪੌਂਸ ਟਾਈਮ ਵਧਾਣ ਲਈ ਤੇ ਅਸੀਂ ਹੋਰ ਗੱਡੀਆਂ ਮੋਇਆ ਕਰਾਵਾਂਗੇ ਜੀ ਸਰ ਜਿਸ ਤਰ੍ਹਾਂ ਕਿ ਲੇਡੀ ਕਨਸਟੇਬਲ ਵੀ ਨਾਲ ਹਾਂ ਜੀ ਲੇਡੀ ਕਨਸਟੇਬਲ ਵੀ ਜਿਵੇਂ ਜਿਵੇਂ ਅਸੀਂ ਇੱਕ ਔਮਨ ਪੈਟਰੋਲ ਲਾਂਚ ਕੀਤੀ ਸੀ ਉਦੋਂ ਉਹਨੂੰ ਤੇ ਜਲਾਵਾ ਵੀ ਸ਼ਾਮਿਲ ਹੈਗਾ ਮੋਡਰਨਾਈਜ਼ ਕਰਨ ਦਾ ਹਾਂਜੀ ਇਹ ਪੂਰੇ ਸਟੇਟ ਲੈਵਲ ਦਾ ਪ੍ਰੋਜੈਕਟ ਹੈਗਾ ਹੁਣਕੋ ਤੋਂ 450 ਕਰੋੜ ਦਾ ਲੋਨ ਪੰਜਾਬ ਸਰਕਾਰ ਨੇ ਮਨਜ਼ੂਰ ਕੀਤਾ ਹੈ ਤੇ ਉਸ ਦੇ ਨਾਲ ਹੀ ਜਿਹੜਾ ਹੈਗਾ ਅ ਅਸੀਂ ਅਸੀਂ ਥਾਣਿਆਂ ਦੀ ਬਿਲਡਿੰਗ ਪੁਲਿਸ ਲਾਈਨ ਤੇ ਹੋਰ ਚੀਜ਼ਾਂ ਨੂੰ ਐਕਸਪੈਂਡ ਕਰਾਂਗੇ ਸਟ੍ਰੀਟ ਟ੍ਰੈਫਿਕ ਨੂੰ ਵੀ ਅਵੇਅਰਨੈਸ ਕਰਦੇ ਹਾਂ ਸਕੂਲਾਂ ਦੀ ਮਾਰਕਸ ਨੂੰ ਸ਼ੁਰੂ ਕਰਕੇ ਜਿਹੜੀ ਤਰ੍ਹਾਂ ਹਾਲੇ ਉੱਤੇ ਜਿਹੜੇ ਬੱਚੇ ਨੇ ਉਸੇ ਤਰ੍ਹਾਂ ਉਹਨਾਂ ਦੇ ਵਿੱਚ ਮੌਕਾ ਆ ਬਾਈਕ ਲੈ ਕੇ ਗਰਦੇ ਆ ਅਸੀਂ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ এডਿਕੇਸ਼ਨ ਤੇ ਅਵੇਅਰਨੈਸ ਕੀਤੀ ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਆਪਣੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਥ੍ਰੈਟ ਬਾਰੇ ਸਾਨੂੰ ਟਾਈਮ ਟੂ ਟਾਈਮ ਰਿਪੋਰਟਸ ਆndੀਆਂ ਹੈਗੀਆਂ ਤੇ ਉਹ ਅਸੀਂ ਕਨਸਰਨਡ ਏਜੰਸੀਜ਼ ਨਾਲ ਅਸੀਂ ਸ਼ੇਅਰ ਕਰਦੇ ਹੈਗੇ ਤੇ ਅੱਜ ਸਾਨੂੰ ਦਿੱਲੀ ਪੁਲਿਸ ਤੇ ਇਲੈਕਸ਼ਨ ਕਮਿਸ਼ਨ ਦੀ ਹਿਤਾਇਦਾ ਤੋਂ ਬਾਅਦ ਜਿਹੜਾ ਪੰਜਾਬ ਪੁਲਿਸ ਦਾ ਕੰਪਲੀਮੈਂਟ ਜਿਹੜਾ ਸੀਗਾ ਕੇਜਰੀਵਾਲ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ ਉਹ ਅਸੀਂ ਉੱਥੋਂ ਵਿਡਰਾ ਕੀਤਾ ਹੈ ਤੇ ਅਸੀਂ ਆਪਣਾ ਕਨਸਰਨ ਜਿਹੜਾ ਹੈਗਾ ਉਹ ਨਾਲ ਸ਼ੋ ਕੀਤਾ ਹੈ ਤੇ ਅਸੀਂ ਇਨ ਟੱਚ ਰਹਾਂਗੇ ਅਸੀਂ ਆਪਣੇ ਇਨਪੁਟਸ ਜਿਹੜੇ ਹੈਗੇ ਉਹ ਡੈਲੀ ਪੁਲਿਸ ਨਾਲ ਅਸੀਂ ਸ਼ੇਅਰ ਕਰਦੇ ਆਂ ਥੈਂਕ ਯੂ